ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਇੱਕ ਭਿਆਨਕ ਸੜਕ ਹਾਦਸੇ ਦੌਰਾਨ ਇੱਕ ਨੌਜਵਾਨ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਆ ਰਹੇ ਇੱਕ ਟਰੱਕ ਨੇ ਬਾਈਕ ਸਵਾਰ ਨੌਜਵਾਨ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ, ਜਿਸ ਕਾਰਨ ਇਹ ਸਾਰਾ ਹਾਦਸਾ ਵਾਪਰ ਗਿਆ। ਹਾਦਸੇ ਦੌਰਾਨ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਰਾਹਗੀਰਾਂ ਵੱਲੋਂ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲਿਆਂਦਾ ਗਿਆ, ਜਿੱਥੇ ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤਾਇਨਾਤ ਡਾਕਟਰਾਂ ਵੱਲੋਂ ਹਾਦਸੇ ਦਾ ਸ਼ਿਕਾਰ ਹੋਏ ਨੌਜਵਾਨ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਉਹਨਾਂ ਦੱਸਿਆ ਕਿ ਹਾਦਸੇ ਦਾ ਸ਼ਿਕਾਰ ਹੋਏ ਨੌਜਵਾਨ ਦੀ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਉਹਨਾਂ ਕਿਹਾ ਕਿ ਜਿਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਮੁਰਦਾ ਘਰ ਵਿਖੇ ਰਖਵਾ ਕੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਇਸ ਮੌਕੇ ਰਾਹਗੀਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਹਾਦਸੇ ਤੋਂ ਬਾਅਦ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਉਧਰ ਇਸ ਸਾਰੇ ਮਾਮਲੇ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਪਹਿਚਾਣ ਨਹੀਂ ਹੋ ਸਕੀ ਅਤੇ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਵੱਲੋਂ ਹਾਦਸਾਗ੍ਰਸਤ ਹੋਏ ਮੋਟਰਸਾਈਕਲ ਅਤੇ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਮੋਹਿਤ ਸ਼ਰਮਾ ਜੀ।
ਹਾਂਜੀ।
ਮੋਹਿਤ ਸ਼ਰਮਾ।
ਹਾਂਜੀ ਸ਼ਰਮਾ ਜੀ, ਇਹ ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਜੀ, ਹੁਸ਼ਿਆਰਪੁਰ ਨੂੰ ਜਾ ਰਹੇ ਸੀਗੇ ਤੇ ਰਸਤੇ ਵਿੱਚ ਮੁੰਡੇ ਦਾ ਐਕਸੀਡੈਂਟ ਹੋਇਆ ਸੀਗਾ, ਜਿਹੜਾ ਡਰਾਈਵਰ ਭੱਜ ਚੁੱਕਾ ਸੀਗਾ ਤੇ ਅਸੀਂ ਇਹਦੀ ਚਾਬੀ ਕੱਢ ਲਈ, ਪੁਲਿਸ ਨੂੰ ਇਨਫੋਰਮ ਕਰ ਦਿੱਤਾ ਸੀ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਇੱਕ ਸੌ ਬਾਰਾਂ ਤੇ ਪੁਲਿਸ ਹਾਲੇ ਆਈ ਨਹੀਂ ਹੈਗੀ।
ਤੇ ਕੁਝ ਪਤਾ ਚੱਲਾ ਕਿੱਥੇ ਦਾ ਬੰਦਾ ਮੋਟਰਸਾਈਕਲ ਵਾ?
ਨਹੀਂ, ਕੁਛ ਨਹੀਂ ਪਤਾ ਚੱਲਿਆ ਜੀ, ਅਸੀਂ ਤਾਂ ਗੁਰਾਇਆਂ ਤੋਂ ਆਏ ਆ, ਸਾਨੂੰ ਬਾਕੀ ਕੋਈ ਮਾਮਲੇ ਦਾ ਪਤਾ ਨਹੀਂ ਹੈਗਾ। ਚਾਬੀ ਅਸੀਂ ਕੱਢ ਚੁੱਕੇ ਆ ਇਹਦੀ।
ਤੇ ਡਰਾਈਵਰ ਨੱਠ ਗਿਆ ਜੀ?
ਡਰਾਈਵਰ ਨੱਠ ਗਿਆ ਜੀ, ਉਸ ਪਾਸੇ ਨੱਠਿਆ ਇਹ।
ਤੇ ਟਰੱਕ ਕਾਹਦਾ ਵਾ ਜੀ ਇਹ?
ਟਰੱਕ ਜੀ, ਇਹਦੇ ਵਿੱਚ ਕਣਕ ਕੁਣਕ ਲੋਡ ਆ।
ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ?
ਮਾਮਲਾ ਇਹ ਆ ਜੀ, ਮੋਟਰਸਾਈਕਲ ਤੇ ਮੁੰਡਾ ਜਾ ਰਿਹਾ ਸੀ, ਗੱਡੀ ਵਾਲਾ ਪਿੱਛੋਂ ਆ ਰਿਹਾ ਸੀ, ਇਹਨੇ ਗੱਡੀ ਉੱਪਰ ਚੜ੍ਹਾਤੀ ਉਹਦੇ, ਤਾਂ ਆਪ ਗੱਡੀ ਛੱਡ ਕੇ ਭੱਜ ਗਿਆ।
ਤੇ ਬੰਦੇ ਦੀ ਡੈਥ ਹੋ ਗਈ ਕਿ?
ਬੰਦੇ ਦੀ ਡੈਥ ਦਾ ਹਜੇ ਪਤਾ ਨਹੀਂ, ਉਹਨੂੰ ਗੱਡੀ ਦੇ ਵਿੱਚ ਪਾ ਕੇ ਸਿਵਲ ਹਸਪੀਟਲ ਭੇਜਿਆ ਜੀ।
ਸੀਰੀਅਸ ਆ ਉਹ।
ਤੇ ਕੁਝ ਪਤਾ ਚੱਲਾ ਸਰ ਕਿੱਥੇ ਕੁ- ਕਿੱਥੇ ਦਾ ਰਹਿਣ ਵਾਲਾ?
ਹੁਸ਼ਿਆਰਪੁਰ ਰੋਡ ਤੇ ਐਕਸੀਡੈਂਟ ਹੋਇਆ ਹੈ ਨਰਸਰੀ ਦੇ ਕੋਲ। ਹਾਂਜੀ, ਨਾ ਇਹ ਕਿੱਥੇ ਇਹ ਤਾਂ ਨਹੀਂ ਪਤਾ ਲੱਗਾ ਜੀ ਕਿੱਥੇ ਦਾ ਰਹਿਣ ਵਾਲਾ, ਪਤਾ ਕੀਤਾ ਲਾਇਸੈਂਸ ਤੋਂ ਪਤਾ ਲੱਗਾ?
ਗੜ੍ਹ ਸ਼ੰਕਰ ਦਾ ਕਹਿੰਦੇ ਆ।
ਗੜ੍ਹ ਸ਼ੰਕਰ ਵਾਲੀ ਸਾਈਡ ਦਾ ਕਹਿੰਦੇ ਆ ਜੀ।
ਇਹ ਇਕੱਲਾ ਹੀ ਸੀਗਾ ਜੀ?
ਇਹ ਇਕੱਲਾ ਇਕੱਲਾ ਹੀ ਸੀ, ਮੋਟਰਸਾਈਕਲ ਪਿਆ ਆ,
ਕੱਲੇ ਸੀਗੇ, ਚਾਬੀ ਅਸੀਂ ਕੱਢ ਲਈ ਆ।
ਨਹੀਂ, ਮੋਟਰਸਾਈਕਲ ਤੇ ਇਕੱਲਾ ਹੀ ਸੀ ਬੰਦਾ ਕਿ?
ਮੋਟਰਸਾਈਕਲ ਤੇ ਇਕੱਲਾ ਹੀ ਸੀਗਾ ਜੀ। ਕੋਈ ਘਰਦਿਆਂ ਦਾ ਨਹੀਂ ਪਤਾ ਲੱਗਾ ਉਹਦੇ, ਕੋਈ ਪਤਾ ਨਹੀਂ ਲੱਗਾ ਨੰਬਰ ਦਾ ਹਜੇ।
ਹਾਂਜੀ, ਅਮ ਅੱਜ ਸਵੇਰੇ ਇੱਕ ਅਨਨੋਨ ਬੋਡੀ ਆਈ ਹੈ, ਅਰਾਊਂਡ ਤੀਹ ਤੋਂ ਪੈਂਤੀ ਸਾਲ ਦੇ ਮੇਲ ਨੇ ਤੇ ਉਹਨਾਂ ਨੂੰ ਕੇਜੀ ਰਿਸੋਰਟ ਦੇ ਸਾਹਮਣੇ ਐਕਸੀਡੈਂਟ ਹੋਇਆ ਸੀ, ਉੱਥੋਂ ਲੈ ਕੇ ਆਏ ਨੇ, ਬਟ ਅਨਫੋਰਚੂਨੇਟਲੀ ਪੇਸ਼ੈਂਟ ਹਸਪੀਟਲ 'ਚ ਬ੍ਰੌਟ ਡੈਡ ਆਇਆ ਹੈ ਤੇ ਪੁਲਿਸ ਇਨਫੋਰਮੇਸ਼ਨ ਕਰ ਦਿੱਤੀ ਗਈ ਹੈ।
ਕੀ ਮਾਮਲਾ ਕੀ ਜਿਹੜਾ ਇੱਕ ਇੱਥੇ ਐਕਸੀਡੈਂਟ ਹੋਇਆ?
ਕੰਟਰੋਲ ਤੋਂ ਸਾਨੂੰ ਫੋਨ ਆਇਆ ਜੀ ਤੇ ਕਹਿੰਦੇ ਕਿ ਹੁਸ਼ਿਆਰਪੁਰ ਭੁੱਲਾਰਾਈ ਪੁਲ ਦੇ ਥੱਲੇ ਕੋਈ ਐਕਸੀਡੈਂਟ ਹੋਇਆ। ਅਸੀਂ ਮੌਕੇ ਤੇ ਜੋ ਪਹੁੰਚੇ ਤਾਂ ਮੁੰਡਾ ਜਿਹੜਾ ਐਕਸੀਡੈਂਟ ਹੋਇਆ ਸੀਗਾ, ਉਹ ਹਸਪਤਾਲ ਪਬਲਿਕ ਦੀ ਸਹਾਇਤਾ ਨਾਲ ਪਹੁੰਚ ਗਿਆ ਸੀਗਾ ਤੇ ਉਹਦਾ ਡੈੱਡ ਹੋ ਗਿਆ ਉੱਥੇ ਜਾ ਕੇ ਕਹਿੰਦੇ ਪਤਾ ਲੱਗਾ।
ਹਾਂਜੀ।
ਤੇ ਹੁਣ ਗੱਡੀ ਦਾ ਮੋਟਰਸਾਈਕਲ ਅਸੀਂ ਥਾਣੇ ਲੈ ਚੱਲੇ ਹਾਂ।